ਗੱਲ ਕਰਨੀ ਤਾਂ ਦੇਖ ਲਓ, ਜੇ ਨਹੀਂ ਫਿਰ ਤੁਹਾਡੀ ਮਰਜ਼ੀ।
ਨਹੀਂ ਜੀ, ਉਹਦਾ
ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਆਪਣਾ ਹੱਕ ਬਣਦਾ, ਆਪਾਂ BJP ਨੂੰ ਮੁਰਦਾਬਾਦ ਕਹਾਂਗੇ। ਸਾਡੀ ਜਮਹੂਰੀਅਤ ਹੈ। BJP ਨੇ ਸਾਡੇ ਹਜ਼ਾਰਾਂ ਕਿਸਾਨ ਮਜ਼ਦੂਰ ਮਾਰੇ।
ਚੱਲ ਕਾਹੜ ਕੀਤੀ ਹੈ। ਗੱਲ ਹੈ ਇਹ।
ਕਾਵੇ ਕਾਵੇ ਆਊਟ। ਉਹ ਭੱਜ ਗਿਆ ਉਹ।
ਆਪਣੇ ਕੋਲੇ ਉਹ ਪੁਲਿਸ ਮੁਲਾਜ਼ਮ ਦੀ ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਹੋ। ਬਕਾਇਦਾ ਇਹਨਾਂ ਨੇ ਗਾਲਾਂ ਦਿੱਤੀਆਂ, ਆਪਣੇ ਕੋਲ ਵੀਡੀਓ ਆ। ਤੁਸੀਂ ਵਾਪਸ ਆ ਜਾਓ। ਕੋਈ ਸਾਰੇ ਆਪਣੀ ਜਮਹੂਰੀਅਤ ਹੱਕ ਹੈ, ਆਪਣਾ ਹੱਕ ਬਣਦਾ। ਆਪਾਂ BJP ਨੂੰ ਮੁਰਦਾਬਾਦ ਕਹਾਂਗੇ। ਸਾਡੀ ਜਮਹੂਰੀਅਤ ਹੈ। ਸ਼ਰੇਆਮ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। BJP ਨੇ ਸਾਡੇ ਹਜ਼ਾਰਾਂ ਕਿਸਾਨ ਮਜ਼ਦੂਰ ਮਾਰੇ ਤੇ ਅੱਜ ਸ਼ਰੇਆਮ ਸਾਡੇ ਪਿੰਡਾਂ ਦੇ ਵਿੱਚ ਆਪਦਾ ਚੋਣ ਪ੍ਰਚਾਰ ਕਰ ਜੂਗੀ। ਨਹੀਂ, ਬੰਦ ਨਹੀਂ ਹੋਊਗਾ। ਇਹ ਕਿਵੇਂ ਧੱਕਾ ਤੁਹਾਡਾ ਧੱਕਾ।
ਗੱਲ ਕਰਨੀ ਤਾਂ ਦੇਖ ਲਓ, ਜੇ ਨਹੀਂ ਫਿਰ ਤੁਹਾਡੀ ਮਰਜ਼ੀ ਹੈ।
ਨਹੀਂ ਜੀ, ਉਹਦਾ ਜੇ ਤੁਸੀਂ ਕਰਨਾ ਉਹਦਾ ਹਲਕਾ ਪੈਣਾ ਕਿ ਇਸ ਗੱਲ 'ਚ, ਪਰ ਅਸੀਂ ਬਹਿੰਦੇ ਆ ਇੱਥੇ ਬੈਠ ਕੇ ਵੀ ਯਾਰ, ਜੇ ਹੁਣ ਪਿੰਡਾਂ ਜਾਵਾਂਗੇ ਤਾਂ ਫੇਰ ਵਿਵਾਦ ਬਣੂ।
ਫਿਰ ਕੋਈ ਫਾਇਦਾ ਯਾਰ?
ਹਾਂ, ਬੈਠੋ ਬੈਠੋ ਸ਼ਾਹ ਬਹਿ ਜਾਓ। ਬੈਠੋ ਕਰਾਂਗੇ ਆਪਣੀ ਬਸ। ਬੈਠੋ ਬੈਠੋ ਯਾਰ, ਕੋਈ ਨਹੀਂ, ਬਸ ਬੈਠੋ, ਆਇਓ ਸਾਰੇ ਬੈਠੋ, ਆਜੋ।
ਸਿਆਪਾ ਪਵਾ ਲੇਗਾ ਗੱਲ ਤੂੰ ਆਪਦੀ।
ਸਾਨੂੰ ਗਾਲਾਂ ਕੱਢਦੇ।
ਕਿਹਾ ਨਹੀਂ ਮੁੰਡੇ ਨੂੰ ਤੁਹਾਡੇ ਨਾਲ ਅਸੀਂ ਤੁਹਾਨੂੰ ਆਪਣੇ ਭਰਾ ਸਮਝਦੇ
ਗਾਲ ਦੇਣੀ, ਗਾਲ ਦੇਣੀ ਮਾੜੀ ਹੈ। ਗਾਲ
ਡੀਐਸਪੀ ਨੂੰ ਇਹਨਾਂ ਨੇ ਕਿਹਾ ਸੀ ਗਾਲ ਭਰਦੇ ਪਹਿਲਾਂ ਇੱਕ ਮੈਂ ਵੀ ਕੁੜੀਆਂ ਦੇ ਬਾਲ ਲੈ ਕੇ ਆ ਮੈਂ ਤਾਂ ਮਟਾ ਦੂ ਆਪਦੀ ਜੇ ਨਹੀਂ ਉਹਨੇ ਕਿਹਾ ਤਾਂ।
ਅਸੀਂ ਕੋਈ ਕਿਹਾ ਨਹੀਂ, ਅਸੀਂ ਤਾਂ ਬੈਠਣਾ ਕਿਹਾ ਕੋਈ ਜਿਹੜੇ ਕਿਹਾ।
ਤੁਸੀਂ ਅੱਗ ਲਾਉਂਦੇ ਹੋ ਯਾਰ, ਕੋਈ ਹਾਂ ਕੋਈ ਕਾਇਦਾ ਕਾਨੂੰਨ ਹੁੰਦਾ।
ਉਹਦੀ ਵੀਡੀਓ ਬਣੀ ਹੋਊ ਤੇ ਆਖਿਆ ਕੋਈ
ਹਾਂ। ਹਰੇਕ ਗੱਲ ਦਾ ਕੋਈ
ਬੋਲਣਾ ਗਲਤ ਉਸ ਚੀਜ਼ ਤੇ ਜਾਤੀ ਤੌਰ ਤੇ ਭਾਵੇਂ ਤੇ ਬੋਲਣਾ ਗਲਤ ਹੈ।
ਬਹਿ ਜਾਓ।
ਬੈਠੋ ਯਾਰ ਇੱਥੇ, ਬੈਠੋ ਯਾਰ।